ਇਹਨੂੰ ਢਾਲ ਕੇ ਤੇ ਤੈਨੂੰ ਵਧੀਆ ਰਿੰਗ ਗਿਫਟ ਕਰਾਂਗਾ ਤੇਰੇ ਬਰਥਡੇ ਤੇ।
ਨਹੀਂ ਤਜਿੰਦਰ, ਆਪਾਂ ਹਾਲਾਤਾਂ ਤੋਂ ਭੱਜਣਾ ਨਹੀਂ ਆ, ਹਾਲਾਤਾਂ ਦਾ ਸਾਹਮਣਾ ਕਰਨਾ ਹੈ।
ਉਹ ਵਾਲੀਆਂ ਨਹੀਂ ਲੱਭਣ ਡੀਆਂ, ਘਰੋਂ ਵਾਲੀਆਂ ਕਿੱਥੇ ਚਲ ਜਾਣੀਆਂ ਵਾ? ਉਹ ਕਿਸੇ ਨੂੰ ਅੰਦਰ ਜਾਂਦੇ ਤਾਂ ਨਹੀਂ ਵੇਖਿਆ ਤੁਸੀਂ?
ਆਹ ਤੇ ਗੱਲ ਬਹੁਤੀ ਮਾੜੀ ਕਰਤੀ ਇਹਨਾਂ, ਇਹ ਆਪਣੇ ਕੋਲ ਹੁਣ ਬਰਦਾਸ਼ਤ ਨਹੀਂ ਹੁੰਦਾ, ਠੀਕ ਆ?
ਦੋਵਾਂ ਘੰਟਿਆਂ ਵਿੱਚ ਨਾ ਵਾਲੀਆਂ ਮੇਰੇ ਹੱਥ ਰੱਖ ਦੇ, ਨਹੀਂ ਮੈਂ ਪੁਲਿਸ ਰਿਪੋਰਟ ਕਰ ਦੇਣੀ ਆ।
ਉਹ ਸਰਪ੍ਰਾਈਜ਼ ਨਾਂ ਦੀ ਵੀ ਕੋਈ ਚੀਜ਼ ਹੁੰਦੀ ਆ, ਬਸ ਤੇਰੇ ਲਈ ਸਰਪ੍ਰਾਈਜ਼ ਆ, ਤੂੰ ਵੇਟ ਕਰ।
ਚਲੋ ਠੀਕ ਠੀਕ ਹੈ, ਜਾਓ ਫਿਰ ਵੇਖ ਲਾਂਗੇ।
ਤੂੰ ਤੇ ਚੱਲਿਆ ਹੋਣਾ।
ਉਹ ਡੈਡੀ ਮੈਂ ਮਾੜਾ ਜਿਹਾ ਗੁਰਦੇਵ ਵੱਲ ਚੱਲਾਂ ਜੀ।
ਉਹ ਮੈਂ ਕਹਿੰਦਾ ਤੂੰ ਸ਼ਹਿਰ ਤੁਰਿਆ ਰਹਿਣਾ ਦੂਜੇ ਦਿਨ।
ਉਹ ਸਰੀਰ ਵੇਖੋ ਡੈਡੀ ਭਾਰਾ ਹੋ ਗਿਆ ਵਾ, ਤੇ ਮੈਂ ਮਾੜਾ ਜਿਹਾ ਜਿੰਮ ਜੁਮ ਜੁਆਇਨ ਕਰ ਲਈ, ਉਹੀ ਪਤਾ ਕਰਨ ਚੱਲਿਆ ਕਿ ਉਹ ਕੰਮ ਸੇ ਹੋਈ।
ਹੂੰ। ਉਹ ਕੰਮ ਤੈਨੂੰ ਮੈਂ ਦੱਸਾਂ, ਉਹ ਜਿਹੜੀ ਆਈ ਸੀ ਨਾ ਨਿਆਣੇ ਜਿਹੜੇ, ਉਹ ਤੇ ਮਾਂ ਤੇਰੀ ਨੇ ਭਜਾ ਤੇ ਉਦਣ, ਤੇ ਉਹ ਜਿਹੜਾ ਉੱਥੇ ਗਿਆ ਵਾ ਕੰਮ ਕਰਨ, ਉਹ ਕੋਈ ਚੱਜ ਦਾ ਕੰਮ ਕਰਨ ਡਿਆ?
ਹਾਂ ਹਾਂ।
ਚੰਗੇ ਭਲੇ ਜ਼ਿਮੀਂਦਾਰ ਬੰਦੇ ਆ, ਉਹ ਬੇਟੀ ਵਿਆਹ ਕਰਾਉਣ ਉੱਥੇ, ਉਹਦਾ ਕੀ ਹਾਲ ਕਰਨਾ?
ਉਹ ਡੈਡੀ ਹਾਲ ਨੂੰ ਛੱਡੋ, ਉਹਦੀ ਨਾ ਤੁਸੀਂ ਚਿੰਤਾ ਕਰੋ, ਇਹਦਾ ਹੱਲ ਮੈਂ ਛੇਤੀ ਕਰ ਦੇਣਾ।
ਉਦਣ ਦੀ ਤੂੰ ਫੋਟੋ ਵਿਖਾਈ, ਮੈਂ ਤੇ ਵੇਖ ਕੇ ਹੈਰਾਨ ਵਾਂ ਵੀ ਇਹ ਕਰਨ ਕੀ ਡਿਆ।
ਡੈਡੀ ਜਿਹੜਾ ਹੱਲ ਮੈਂ ਕਰਨਾ ਨਾ ਉਹ ਵੇਖਿਓ ਤੁਸੀਂ। ਨਾਲੇ ਮੇਰੇ ਕੰਮ ਮੰਮੀ ਤੇ ਸਿੰਮੀ ਵਾਂਗੂ ਕੱਚੇ ਨਹੀਂ ਹੈਗੇ, ਮੈਂ ਜਦੋਂ ਕੰਮ ਕਰਨਾ ਨਾ ਪੱਕਾ ਕਰਨਾ ਨਾ, ਤੁਸੀਂ ਟੈਨਸ਼ਨ ਨਾ ਲਓ।
ਚੱਲ ਠੀਕ ਆ, ਵੇਖ ਕੋਈ ਹੱਲ ਉਹਦਾ ਕਰੀਏ।
ਕਰ ਦਾਂਗਾ। ਤੇ ਮੈਂ ਚੱਲਿਆ ਜੇ, ਤੇ ਮੈਨੂੰ ਟਾਈਮ ਲੱਗ ਜਾਣਾ ਜੀ, ਠੀਕ ਆ? ਤੇ ਜੇ ਕੋਈ ਕੰਮ ਕੁਮ ਹੋਊ ਤਾਂ ਫੋਨ ਕਰ ਦਿਓ ਮੈਨੂੰ।
ਚੱਲ ਮੈਂ ਕਰ ਲੂੰਗਾ, ਪਰ ਫਿਰ ਵੀ ਟਾਈਮ ਨਾਲ ਆਵੀਂ।
ਆ ਗਿਆ ਆ ਗਿਆ ਸਮਝੋ।
ਆਹੋ।
ਲੈਣੀ ਮੰਮੀ ਰੋਟੀ ਹੋਰ ਲਿਆਵਾਂ?
ਨਾ ਸਿੰਮੀ ਬਸ। ਤੇ ਗੱਲ ਸੁਣ ਮੇਰੀ, ਉਹ ਸੰਦੀਪ ਕੀ ਕਰਨ ਡਈ?
ਸੰਦੀਪ ਪਤਾ ਨਹੀਂ ਮੈਨੂੰ ਇੱਥੇ ਕਿਤੇ ਹੋਣੀ ਹੈ, ਮੈਨੂੰ ਨਹੀਂ ਪਤਾ।
ਉਹਨਾਂ ਖਾ ਲਈ ਰੋਟੀ?
ਲੈ ਰੋਟੀ ਮੰਮੀ ਉਹਨਾਂ ਨੇ ਕਿੱਥੇ ਪਕਾਉਣੀ ਹੈ?
ਪਕਾਈ ਆ?
ਸਵੇਰ ਦਾ ਤੇ ਮੀਂਹ ਆਉਣ ਡਿਆ ਵਾ ਤੇ ਰਸੋਈ ਤੇ ਉਹਨਾਂ ਨੇ ਬਾਹਰ ਲਾਈ ਹੈ, ਤੇ ਰੋਟੀ ਕਿੱਥੋਂ ਪਕਾ ਲੈਣੀ ਉਹਨਾਂ ਨੇ?
ਆਹੋ, ਮੀਂਹ ਵੀ ਸਵੇਰ ਦਾ ਵਰਨ ਡਿਆ ਆ ਤੇ ਫਿਰ ਰੋਟੀ ਨਹੀਂ ਖਾਧੀ ਹੋਣੀ। ਪਰ ਇੱਕ ਗੱਲ ਹੈਗੀ ਸਿੰਮੀ, ਜੇ ਕਿਸੇ ਨਾਲ ਮਾੜਾ ਕਰੀਏ ਨਾ ਤੇ ਫਿਰ ਆਪਣੇ ਨਾਲ ਵੀ ਹੁੰਦਾ ਆ। ਬੈਠੀ ਨਾ ਰੋਟੀ ਤੋਂ ਭੁੱਖੀ।
ਇਹ ਤੇ ਗੱਲ ਹੈ। ਨਾਲੇ ਮੰਮੀ ਅੱਜ ਤੇ ਤਜਿੰਦਰ ਵੀ ਨਹੀਂ ਘਰ ਹੈਗਾ ਜਿਹੜੇ ਇਹਦੇ ਲਈ ਭਟੂਰੇ ਪਠਾਰੇ ਲੈ ਆਏਗਾ, ਅੱਜ ਇਦਾਂ ਹੀ ਰਹੇਗੀ।
ਆਹੋ, ਉਹ ਵੀ ਲੈ ਆਉਂਦਾ ਸੀ ਬਾਹਰੋਂ ਬਣੀ ਬਣਾਤੀ ਵੀ ਖਵਾ ਲਈ ਇਹਨਾਂ ਨੂੰ।
ਇਹ ਤਾਂ ਹੈ।
ਅੱਜ ਤਰਸੂਗੀ ਰੋਟੀ ਨੂੰ ਫਿਰ।
ਨਾਲੇ ਦੂਜੀ ਗੱਲ, ਜੇ ਹੁਣ ਅਸੀਂ ਆ ਅਸੀਂ ਕਿਸੇ ਨਾਲ ਮਾੜਾ ਕਰਾਂਗੇ, ਸਾਡੇ ਨਾਲ ਵੀ ਰੱਬ ਮਾੜਾ ਕਰੇਗਾ।
ਇਹ ਤੇ ਫਿਰ ਸਿੰਮੀ ਹੈ ਹੀ ਆ, ਰੱਬ ਤੇ ਵੇਂਦਾ ਹੀ ਆ ਨਾ।
ਜਿੱਦਾਂ ਸਾਡੇ ਨਾਲ ਕੀਤਾ ਉਦਾਂ ਹੁਣ ਭੁਗਤਣ ਡੇ ਆ ਨਾ।
ਚੱਲ ਰਹਿਣ ਦੇ ਬੈਠੇ, ਤੂੰ ਖਾ ਰੋਟੀ। ਖਾਧੀ ਆ?
ਲੱਗੀ ਮੈਂ ਖਾਣ, ਬਸ ਬਣਾਉਣ ਡਈ ਸੀ, ਮੈਂ ਕਿਹਾ ਹੁਣ ਖਾਣੀ ਆ।
ਡੈਡੀ ਜੀ, ਰੋਟੀ ਲਿਆਵਾਂ ਤੁਹਾਡੇ ਵਾਸਤੇ ਵੀ?
ਰੋਟੀ ਮੈਂ ਅੱਜ ਖਾਣੀ ਨਹੀਂ ਸਿੰਮੀ, ਮੈਂ ਨਾ ਬੰਬੀ ਤੇ ਬੈਠਾ ਹਾਂ ਤੇ ਅਮਰੂਦ ਮਰਾ ਖਾ ਲਏ ਆ।
ਅੱਛਾ ਅੱਛਾ।
ਤੇ ਅਜੇ ਭੁੱਖ ਨਹੀਂ ਗੀ।
ਚਲ ਕੋਈ ਨਹੀਂ, ਫਿਰ ਬਾਅਦ ਚੋਂ ਖਾ ਲਿਓ।
ਹਾਂ ਕੋਈ ਨਹੀਂ, ਮੈਂ ਠਹਿਰ ਕੇ ਖਾ ਲੂੰਗਾ।
ਠੀਕ ਆ।
ਤੇ ਤੈਨੂੰ ਮੈਂ ਦੱਸ ਦੂੰਗਾ ਜਦੋਂ ਖਾਣੀ ਹੈ। ਤੇ ਗੱਲ ਸੁਣ, ਬਹਿ ਇੱਥੇ ਦੋ ਮਿੰਟ, ਗੱਲ ਸੁਣ ਮੇਰੀ। ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ ਕਿ ਹੁਣ ਤੇ ਫਿਕਰ ਲੱਗਾ ਈ ਉਹ ਕਿ ਹੁਣ ਕਿਤੇ ਜਾਣਾ ਜੁਣਾ ਵੀ ਹੋਵੇ ਨਾ, ਹੁਣ ਤੇ ਸੁੰਨਾ ਘਰ ਛੱਡ ਕੇ ਜਾ ਵੀ ਨਹੀਂ ਸਕਦੇ ਕਿਤੇ। ਹੁਣ ਤੇ ਫਿਕਰ ਲੱਗੀ ਰਹਿੰਦੀ ਕਿ ਪਤਾ ਨਹੀਂ ਇਹਨਾਂ ਨੇ ਬਾਅਦ ਚ ਕੀ ਕਰ ਦੇਣਾ।
ਨਹੀਂ ਡੈਡੀ ਜੀ, ਤੁਹਾਨੂੰ ਕੀ ਲੋੜ ਆ ਫਿਕਰ ਕਰਨ ਦੀ? ਹੁਣ ਇਹਨਾਂ ਦੇ ਚੱਕਰਾਂ 'ਚ ਅਸੀਂ ਆਪਣਾ ਥੋੜੀ ਨੁਕਸਾਨ ਕਰ ਲੈਣਾ। ਤੁਸੀਂ ਇਹਨਾਂ ਨੂੰ ਘਰੋਂ ਹੀ ਕੱਢੋ ਹਾਂ, ਗੱਲ ਹੀ ਮੁੱਕੇ।
ਹੋਰ ਕੀ ਹੈ ਸਿੰਮੀ, ਹੁਣ ਮੈਂ ਕੱਲ ਨਾ ਪੁਲਿਸ ਦੀ ਧਮਕੀ ਵੀ ਦਿੱਤੀ ਇਹਨੂੰ, ਤੇ ਫਿਰ ਵੀ ਨਾ ਇਹ ਢੀਠ ਨੂੰ ਲੱਗੀ ਨੀ ਗੀ ਕਿਤੇ, ਕੰਨਾਂ 'ਚ ਜੂੰ ਸਰਕੀ ਨਹੀਂ ਇਹਦੇ।
ਆਹੋ, ਜੇ ਇਹਨੂੰ ਇੰਨਾ ਹੀ ਹੁੰਦਾ ਤੇ ਵਾਲੀਆਂ ਕੱਢ ਕੇ ਨਾ ਦਿੰਦੀ, ਇਹਨੇ ਤਾਂ ਵੀ ਨਹੀਂ ਕਿਤੇ ਵਾਲੀਆਂ ਕੱਢ ਕੇ ਦਿੱਤੀਆਂ।
ਵਾਲੀਆਂ ਤੁਸੀਂ ਮੰਨੋ ਭਾਵੇਂ ਨਾ ਮੰਨੋ, ਹੈ ਇਹਦੇ ਕੋਲ ਹੀ ਨੇ।
ਉਹ ਸਿੰਮੀ, ਘਰੋਂ ਤੈਨੂੰ ਕੱਢ ਦਈਏ, ਇੰਨੇ ਕੱਲ ਨੂੰ ਘਰੋਂ ਹਿੱਸਾ ਮੰਗਣਾ ਹੀ ਅੱਧ ਮੰਗਣਾ ਵਾ, ਉਧਰ ਪੈਲੀ ਚੋਂ ਵੀ ਮੰਗੂਗਾ। ਇਦਾਂ ਕਿੱਦਾਂ ਕੱਢ ਦਈਏ ਇਹਨੂੰ, ਉਹ ਪੰਗਾ ਹੋਰ ਪੈ ਜਾਣਾ ਵਾ।
ਡੈਡੀ ਜੀ, ਹੈ ਤੇ ਸਾਰਾ ਕੁਝ ਤੁਹਾਡੇ ਨਾਂ ਹੀ ਆ, ਇਹ ਕੀ ਕਰ ਲੂਗਾ? ਤੁਸੀਂ ਸਿੱਧਾ ਹੀ ਬੇਦਖਲੀ ਦਾ ਨੋਟਿਸ ਦਵੋ ਹਾਂ, ਫਿਰ ਆਪੇ ਹੀ ਸਾਰਾ ਕੰਮ ਸੂਤਰ ਹੋ ਜਾਣਾ।
ਉਹ ਹੋ ਸਕਦਾ ਵਾ, ਕੋਈ ਨਹੀਂ ਕਰਦੇ ਆ ਉਹ ਵੀ ਹੱਲ।
ਆਹੋ, ਇਦਾਂ ਹੱਲ ਹੋ ਜਾਣਾ ਜੇ। ਤੇ ਚਲੋ ਮੈਂ ਠੀਕ ਆ ਕਿਚਨ 'ਚ ਕੰਮ ਕਰ ਲਾਂ ਡੈਡੀ ਥੋੜਾ ਜਿਹਾ, ਤੇ ਜਦੋਂ ਰੋਟੀ ਖਾਣੀ ਹੋਏਗੀ ਨਾ ਤੇ ਮੈਨੂੰ ਦੱਸ ਦਿਓ, ਤੁਹਾਨੂੰ ਮੈਂ ਗਰਮ ਗਰਮ ਹੀ ਲਾ ਦਾਂਗੀ।
ਕੋਈ ਨਹੀਂ, ਮੈਂ ਦੱਸ ਦਿੰਦਾ ਤੈਨੂੰ।
ਸਰਦੀ ਹੈ, ਠੰਡੀ ਰੋਟੀ ਖਾਧੀ ਵੀ ਨਹੀਂ ਜਾਂਦੀ।
ਕੋਈ ਗੱਲ ਨਹੀਂ, ਦੱਸ ਦਿੰਦਾ। ਵੇਖ ਲਾ, ਫਿਕਰ ਤਾਂ ਹੈਗੀ ਆ ਨਾ, ਇਹ ਦੋਵੇਂ ਜੀ ਕਰਦੇ ਤੇ ਹੈਗੇ ਆ, ਉਹਨਾਂ ਨੂੰ ਤੇ ਇੰਨਾ ਵੀ ਨਹੀਂ ਧਿਆਨ।
ਹੁਣ ਨਾ ਸਿੰਮੀ ਵੀ ਮੈਨੂੰ ਗਰਮ ਗਰਮ ਫੁਲਕਾ ਫੜਾ ਗਈ ਆ ਵੀ ਮੰਮੀ ਤੁਸੀਂ ਖਾ ਲਓ। ਮੈਨੂੰ ਪੁੱਛਣ ਡਈ ਵੀ ਡੈਡੀ ਕਿੱਥੇ ਗਏ ਆ, ਮੈਂ ਜਰਾ ਬਾਹਰ ਗਏ ਆ, ਆਉਂਦੇ ਤੇ ਫਿਰ ਫੁਲਕਾ ਉਹਨਾਂ ਨੂੰ ਲਾ ਦੀ।
ਨਹੀਂ ਤੇ ਕਹਿ ਹੀ ਦੇਣਾ ਸੀ ਇਹਨੇ ਵੀ ਮੈਂ ਤੇ ਰੋਟੀ ਖਾ ਹੀ ਲਈ ਆ, ਮੈਂ ਬਹਿ ਜੰਨੀ ਰਜਾਈ 'ਚ, ਆਪੇ ਜਦੋਂ ਜੀ ਕਰੂਗਾ ਡੈਡੀ ਖਾ ਲੈਣਗੇ। ਉਹ ਮੈਨੂੰ ਕਹਿੰਦੀ ਦੱਸ ਦਿਓ ਜਦੋਂ ਖਾਣੀ ਹੈ ਮੈਂ ਗਰਮ ਗਰਮ ਲੈ ਆਉਂਗੀ।
ਆਹੋ ਨਹੀਂ ਹੁਣ ਜੀਤਾ ਵੀ ਨਾ ਬੜਾ ਖਿਆਲ ਰੱਖਦਾ ਸਾਡਾ ਦੋਵਾਂ ਦਾ।
ਫਿਕਰ ਤਾਂ ਕਰਦੇ ਆ ਨਾ।
ਹੁਣ ਮੈਂ ਕੱਲ ਨਾ ਅਚਾਨਕ ਹੀ ਪਤਾ ਨਹੀਂ ਮੈਨੂੰ ਕੀ ਹੋਇਆ, ਲੱਤਾਂ ਨੂੰ ਬੜੀ ਪੀੜ ਹੋਣ ਡਈ ਸੀ ਤੇ ਸਿੰਮੀ ਘੁੱਟਣ ਡਈ ਸੀ ਵੀ ਮੰਮੀ ਤੁਹਾਨੂੰ ਕੋਈ ਪ੍ਰੋਬਲਮ ਆ? ਦੋਵੇਂ ਜੀ ਨਾ ਸਾਡਾ ਬੜਾ ਧਿਆਨ ਰੱਖਦੇ ਆ।
ਉਹ ਚੱਲ ਇੰਨਾ ਹੀ ਬੜਾ ਵਾ, ਫਿਕਰ ਤਾਂ ਕਰਦੇ ਆ। ਚੱਲ ਮੈਂ ਨਾ ਦੱਸ ਦੂੰਗਾ ਤੇ ਫੇਰ ਉਹਨੂੰ ਕਈ ਫ- ਰੋਟੀ ਫੜਾ ਦੂੰਗੀ। ਚੰਗਾ।
ਚਲੋ ਕੋਈ ਗੱਲ ਨਹੀਂ, ਠਹਿਰ ਕੇ ਖਾਣੀ ਠਹਿਰ ਕੇ ਖਾ ਲਿਓ, ਮੈਂ ਤਾਂ ਖਾ ਲਈ ਹੁਣ। ਚਲੋ।
ਅੱਛਾ ਮੰਮੀ, ਉਹਨੇ ਵੇਖ ਕਿੱਡਾ ਜਲੂਸ ਕੱਢਿਆ ਈ। ਉਹ ਉਹ ਗੇਟ ਦੇ ਗੇਟ ਦੇ ਸਾਹਮਣੇ ਵਿਹੜੇ 'ਚ ਗੈਸ ਰੱਖ ਕੇ ਬਹਿ ਗਈ ਹੈ। ਜਿੱਦਾਂ ਭਈਏ ਨਹੀਂ ਏਦਾਂ ਜਲੂਸ ਕੱਢ ਦਿੰਦੇ, ਜਿੱਥੇ ਮਰਜ਼ੀ ਆਪਣਾ ਚੁੱਲ੍ਹਾ ਚੌਂਕਾ ਰੱਖ ਦਿੰਦੇ ਨੇ।
ਹਾਂ,
ਤੇ ਜੇ ਕੋਈ ਵੇਖ ਲੇ ਤੇ ਸਾਡੀ ਕਿੰਨੀ ਬੇਇੱਜ਼ਤੀ ਹੋਣੀ, ਜੇ ਕੋਈ ਹੁਣੇ ਘਰ ਆ ਜਾਏ ਤੇ।
ਆਹੋ ਸਿੰਮੀ, ਇਹ ਗੱਲ ਤੇ ਠੀਕ ਹੈ ਤੇਰੀ, ਪਰ ਆ ਮੈਂ ਵੇਖਾਂ ਕਿੱਥੇ ਰੱਖ ਕੇ ਬੈਠੀ ਹੈ।
ਅੱਗੇ ਨਾਲ ਵੀ ਜ਼ਿਆਦਾ ਜਲੂਸ ਕੱਢਤਾ ਇਹਨੇ ਤੇ।
ਹੱਦ ਹੀ ਹੋ ਗਈ ਇਹਦੇ ਵਾਲੀ। ਨੀ ਸੰਦੀਪ, ਆ ਗਈ ਵਿਹੜੇ 'ਚ ਖਲਾਰਾ ਪਾ ਬੈਠੀ।
ਤੇ ਮੰਮੀ, ਹੋਰ ਮੈਂ ਸਮਾਨ ਕਿੱਥੇ ਰੱਖਾਂ? ਤੁਹਾਨੂੰ ਵੀ ਪਤਾ ਹੀ ਹੈ ਬਾਹਰ ਮੀਂਹ ਆਉਣ ਡਿਆ ਵਾ।
ਨਹੀਂ, ਗੇਟ ਨੂੰ ਸਾਹਮਣੇ ਚੁੱਲ੍ਹਾ ਰੱਖ ਕੇ ਬਹਿ ਗਈ ਆ, ਜੇ ਕੋਈ ਘਰ ਆਵੇ ਤੇ ਕੀ ਕਵੇ?
ਤੇ ਮੀਂਹ 'ਚ ਕਿਹੜਾ ਕਿਸੇ ਨੇ ਘਰ ਆਉਣਾ ਵਾ? ਨਾ ਤੁਸੀਂ ਕੀ ਚਾਹੁੰਦੇ ਜੇ ਹੁਣ ਅਸੀਂ ਰੋਟੀ ਵੀ ਨਾ ਖਾਈਏ? ਜਿੱਥੇ ਚੁੱਲ੍ਹਾ ਲਾ ਲਈਏ ਤੁਹਾਨੂੰ ਉੱਥੇ ਤੰਗੀ ਹੁੰਦੀ ਆ।
ਨਹੀਂ, ਰੋਟੀ ਤੂੰ ਖਾ, ਇਹ ਚੁੱਲ੍ਹੇ ਨੂੰ ਨਾ ਆਪਣੇ ਕਮਰੇ 'ਚ ਲੈ ਜਾ, ਜਾ ਕੇ ਉੱਥੇ ਬਣਾ, ਇੱਥੇ ਨੀ ਮੈਂ ਲਾਉਣ ਦੇਣਾ ਵਿਹੜੇ 'ਚ ਚੁੱਲ੍ਹਾ।
ਚਲੋ ਠੀਕ ਹੈ, ਕਮਰੇ 'ਚ ਲਾ ਲੈਨੇ, ਫਿਰ ਉੱਥੇ ਨਾ ਸਾਨੂੰ ਕਿਉਂ ਕੁਝ।
ਮਿੰਟ ਮਿੰਟ ਨਾਲ ਟਿਕਾਣੇ ਲਾ। ਮੀਂਹ ਤੇਰਾ ਕਿਹੜਾ ਪ੍ਰਾਹੁਣੇ ਨਹੀਂ ਆਉਂਦੇ? ਗੱਡੀਆਂ 'ਚ ਅੱਜ ਕੱਲ੍ਹ ਆਉਂਦੇ ਲੋਕੀ।
ਮੰਮੀ, ਤੁਹਾਨੂੰ ਲੋਕਾਂ ਦੀ ਪਰਵਾਹ ਵਾ, ਆਪਣੇ ਨੂੰਹ ਪੁੱਤ ਦੀ ਵੀ ਕਿਤੇ ਪਰਵਾਹ ਕਰ ਲਓ।
ਪਰਵਾਹ ਕਰ ਲੋ ਇਹਦੀ।
ਨਹੀਂ, ਤੁਸੀਂ ਉੱਤੇ ਮੀਂਹ 'ਚ ਕੀ ਕਰਨ ਡੇ ਹੋ ਇੰਨੀ ਠੰਡ 'ਚ?
ਉਹ ਮੈਂ ਵੇਖਣ ਆਇਆ ਹਾਂ ਵੀ ਪਾਣੀ ਪੂਣੀ ਤੇ ਨਹੀਂ ਖਲੋਣ ਡਿਆ ਉੱਤੇ, ਉਹ ਜਿੱਦਾਂ ਉੱਧਰ ਖਲੋਤਾ ਪਾਣੀ।
ਅੱਛਾ ਅੱਛਾ ਅੱਛਾ, ਉਹ ਤੇ ਚੱਲ ਸਹੀ ਆ। ਤੇ ਮੇਰਾ ਬਰਥਡੇ ਕੀ ਤਿਆਰੀ ਤਿਉਰੀ ਕੀਤੀ ਕੁਛ?
ਹੂੰ ਲੈ ਮੈਂ ਕੋਟੇ ਹੋਰ ਕੰਮ ਆਇਆ ਤੇ ਤੈਨੂੰ ਵੱਡੇ ਸੁੱਝਣ ਡਿਆ ਉਦੋਂ ਦਾ।
ਤੇ ਲੈ ਕੋਈ ਕਰਨੀ ਨਹੀਂ ਤਿਆਰੀ ਮੇਰੇ ਬਰਥਡੇ ਤੇ?
ਉਹ ਵੱਡੇ ਕਿਹੜਾ ਆ ਗਿਆ ਆ, ਹਲੇ ਦੋ ਤਿੰਨ ਦਿਨ ਹੈ ਆ, ਪਰਸੋਂ ਆ ਨਾ, ਤੇ ਕੋਈ ਗੱਲ ਨਹੀਂ ਕਰ ਲਾਂਗੇ।
ਹਾਂ, ਤੇ ਲੈ ਕੁਛ ਸੋਚਾਂਗੇ ਤੇ ਕਰਾਂਗੇ, ਤੁਸੀਂ ਕੁਛ ਸੋਚਿਆ ਹੀ ਨਹੀਂ।
ਉਹ ਸਾਰਾ ਹੀ ਕੁਝ ਸੋਚਿਆ ਆ, ਠੀਕ ਆ। ਤੇ ਤੂੰ ਹੁਣ ਥੱਲੇ ਚੱਲੀ ਆ?
ਥੱਲੇ ਚੱਲੀ ਮੈਂ, ਆਜੋ ਚਾਹ ਬਣਾਉਣ ਲੱਗੀ, ਆਜੋ ਪੀਏ।
ਆ ਤੇ ਇਦਾਂ ਕਰ ਹਾਂ, ਥੋੜੀ ਦੇਰ ਬਾਅਦ ਉਹ ਪਾਣੀ ਕੱਢ ਲਈ ਭਾਰੀ ਲਿਆ ਕੇ।
ਉਹ ਮੈਂ ਚਾਹ ਪੀਣ ਲੱਗੀ, ਤੁਹਾਨੂੰ ਪਾਣੀ ਦੀ ਵੀ ਕੱਢ ਦਾਂਗੀ ਬਾਅਦ ਚੋਂ।
ਆ ਚੱਲ ਮੀਂਹ ਮੂੰਹ ਵੇਖ ਲੈਣੇ ਰੁਕਦਾ ਤੇ ਉਹ ਕੱਢ ਲਈ, ਠੀਕ ਆ? ਚੱਲ ਮੈਂ ਨਾਲ ਹੀ ਜਾਣਾ।
ਆਜੋ ਆਜੋ।
ਫਿਰ ਜੀਤੇ, ਅਜੇ ਤੱਕ ਤੁਹਾਡੀ ਤਿਆਰੀ ਨਹੀਂ ਹੋਈ?
ਉਹ ਮੰਮੀ ਆ ਦੋ ਕੇ ਬੈਲੂਨ ਰਹਿ ਗਏ ਆ, ਮੈਂ ਫੁਲਾ ਲਈਏ ਫਿਰ ਕਰਨੇ ਜਨਮ ਦਿਨ ਸ਼ੁਰੂ।
ਚੱਲ ਲਿਆ, ਤੁਹਾਡੀ ਹੈਲਪ ਕਰਾਵਾਂ ਮੈਂ ਵੀ, ਛੇਤੀ ਹੋ ਜਾਊਗਾ।
ਆ ਜਾਓ ਆ ਜਾਓ ਆ ਜਾਓ,
ਨਾਲੇ ਨਾ ਮੈਨੂੰ ਤਾਂ ਬੜੀ ਭੁੱਖ ਲੱਗੀ ਆ, ਛੇ ਛੇ ਕਰੀਏ।
ਚਲੋ ਚਲੋ।
ਹੈਂ,
ਤੇ ਗੰਢ ਵੀ ਮਾਰ ਲਾ ਕਿ ਗੰਢ ਗਵਾਂਢੀਆਂ ਦੇਣ ਆਉਣੀ ਆ।
ਗੰਢ ਮਾਰਨੀ ਨਹੀਂ ਆਉਂਦੀ ਮੈਨੂੰ।
ਉਹ ਮੰਮੀ ਜਿੰਨੀ ਕੁ ਤੁਸੀਂ ਹਵਾ ਭਰਦੇ ਉਨੀ ਕੁ ਤੇ ਤੁਸੀਂ ਕੱਢੀ ਜਾਂਦੇ।
ਹਾਏ ਹਾਏ, ਮੈਨੂੰ ਤਾਂ ਫਲਾਉਣਾ ਨਹੀਂ ਆਉਣ ਡਿਆ, ਸਾਹ ਚੜ ਗਏ।
ਓਏ ਇਹ ਕਿਹੜੇ ਜਨਮ ਦਿਨ ਮਨਾਉਂਦੀ ਰਹੀ ਅੱਗੇ, ਇਹਨੇ ਗੁਬਾਰੇ ਫਲਾਉਣੇ ਆ।
ਸਹੀ ਗੱਲ ਆ ਡੈਡੀ।
ਉਹ ਤੇ ਹੈਗੀ।
ਹਾਏ ਹਾਏ।
ਉਹ ਚਲੋ ਹੁਣ ਕੇਕ ਕੂਕ ਵੀ ਕੱਟ ਲਈਏ।
ਆਹੋ, ਕੱਟੋ ਕੱਟੋ, ਕਰੋ ਤਿਆਰ।
ਲਿਆਓ ਹੱਲਾ ਲਾ ਹੁਣ ਇਹਨੂੰ ਅੱਗੇ ਵੇਖੀ ਜਾਣਾ ਵਾ। ਇਹ ਤੇ ਮੋਮਬੱਤੀ ਹੁੰਦੀ ਆ, ਇਹ ਚੋਂ ਤੇ ਪਟਾਕਾ ਨਿਕਲ ਆਇਆ ਵਾ।
ਵੇਖ ਲੈ ਜੀਤੇ, ਸਾਨੂੰ ਮਜ਼ਾਕ ਕਰਨ ਡਿਆ ਹਨਾ, ਤੁਹਾਡੇ ਜ਼ਮਾਨੇ 'ਚ ਜਨਮ ਦਿਨ ਨਹੀਂ ਮਨਾਉਂਦੇ। ਆਹ ਤੇਰਾ ਜਿਹੜਾ ਨਵਾਂ ਜ਼ਮਾਨਾ ਕਿ ਨਹੀਂ, ਇਹ ਨੁਕਸਾਨ ਕਰਾ ਦੇਣ ਲੱਗਾ ਸੀ। ਹੁਣੇ ਚੰਗਿਆੜਾ ਪੈ ਜਾਂਦਾ ਨਾ ਤੇ ਨੁਕਸਾਨ ਕਿੰਨਾ ਹੋਣਾ ਸੀ।
ਸਹੀ ਗੱਲ ਆ ਡੈਡੀ ਤੁਹਾਡੀ, ਜ਼ਮਾਨੇ ਦੇ ਹਿਸਾਬ ਨਾਲ ਹੀ ਮਾਡਰਨ ਤੇ ਹੋਈ ਜਾਣ ਡੇ ਆ, ਪਰ ਆਹ ਜਿਹੜੀਆਂ ਨਾ ਚੀਜ਼ਾਂ ਇਹ ਸਾਨੂੰ ਨੁਕਸਾਨ ਵੀ ਪਹੁੰਚਾ ਰਹੀਆਂ। ਹੁਣ ਅੱਜ ਕੱਲ੍ਹ ਮੋਬਾਇਲ ਆ ਗਏ ਆ, ਲੋਕੀ ਇੱਕ ਦੂਜੇ ਨੂੰ ਮਿਲਣਾ ਗਿਲਣਾ ਘੱਟ ਗਏ ਆ, ਐਕਸਰਸਾਈਜ਼ਾਂ ਬੰਦ ਹੋ ਗਈਆਂ, ਬੱਚੇ ਮੋਬਾਇਲਾਂ 'ਤੇ ਗੇਮਾਂ ਖੇਡਣ ਲੱਗ ਪਏ, ਬਾਹਰ ਘੱਟ ਜਾਂਦੇ ਆ।
ਉਹ ਆਹ ਜਿਹੜੇ ਸ਼ੋਸ਼ੇ ਆ ਨਾ, ਇਹ ਬਸ ਇਦਾਂ ਹੀ ਆ, ਨੁਕਸਾਨ ਹੀ ਕਰਦੇ ਆ, ਵੇਖਣ ਨੂੰ ਸੋਹਣੇ ਲੱਗਦੇ ਆ। ਇਹ ਹੁਣੇ ਪਟਾਕਾ ਜੇ ਕਿਤੇ ਵੱਡਾ ਨਿਕਲ ਆਉਂਦਾ ਨਾ ਇਹ ਚੋਂ, ਤੇ ਲੈਣੇ ਤੇ ਦੇਣੇ ਪੈ ਜਾਣੇ ਸੀ।
ਸਹੀ ਗੱਲ ਆ ਡੈਡੀ ਤੁਹਾਡੀ। ਚਲੋ ਛੱਡੋ ਇਹਨਾਂ ਗੱਲਾਂ ਨੂੰ, ਕੇਕ ਤੇ ਕੱਟੀਏ। ਅੱਗੇ ਤੋਂ ਨਹੀਂ ਆ ਮੋਮਬੱਤੀ ਲੈ ਕੇ ਆਇਆ ਕਰਨੀ। ਚੱਲ ਸਿਮੀ, ਕੇਕ ਕੱਟ ਤੂੰ।
ਡੈਡੀ ਜੀ, ਉੱਦਾਂ ਜਿਹੜੀਆਂ ਮੋਮਬੱਤੀਆਂ ਪਹਿਲਾਂ ਲਾਈ ਦੀਆਂ ਸੀ ਨਾ, ਉਹੀ ਲੈ ਆਉਣੀਆਂ ਚਾਹੀਦੀਆਂ ਸੀ। ਉਹਦੇ ਨਾਲ ਘੱਟੋ ਘੱਟ ਫੀਲਿੰਗ ਤੇ ਆਉਂਦੀ ਨਾ ਫੂਕ ਮਾਰਨ ਲੱਗਿਆ। ਇਹਦਾ ਤਾਂ ਨੁਕਸਾਨ ਹੀ ਹੈ ਬੜਾ। ਇਹਦਾ ਕੀ ਪਤਾ ਵਿੱਚੋਂ ਕੀ ਨਿਕਲ ਆਏ। ਚਲੋ ਕੱਟਾਂ ਹੁਣ ਕੇਕ।
ਹਾਂ ਹਾਂ
ਚੱਲ ਕਰ ਕੱਟ। Happy birthday to you, happy birthday to you.
hello mummy.
ਚੱਕੋ ਕੰਮ। ਹੈਪੀ ਬਰਥਡੇ ਟੂ
ਲੈ ਲਓ।
ਤੁਸੀਂ ਖਾ ਵੱਲੋਂ।
you. ਇੱਥੇ ਰੱਖ।
ਉਹ ਦੋਵੇਂ ਪਤਾ ਕਿੱਥੇ ਆ, ਦਿਸੇ ਨਹੀਂ ਕਿਤੇ।
ਉਹ ਆਪਣੇ ਕਮਰੇ 'ਚ ਹੋਣੇ ਆ, ਹੋਰ ਕਿੱਥੇ ਆ?
ਆ ਦੇਣਾ ਕੇਕ ਉਹਨਾਂ ਨੂੰ ਵੀ।
ਉਹ ਰਹਿਣ ਦੇ, ਤੂੰ ਆਪਣਾ ਕੰਮ ਕਰੋ, ਖਾਓ ਤੁਸੀਂ।
ਸਹੀ ਗੱਲ ਆ ਡੈਡੀ, ਜਦੋਂ ਇਹ ਆਪਣੀ ਜਨਾਨੀ ਵਾਸਤੇ ਕੁਝ ਵੀ ਲੈ ਕੇ ਆਉਂਦਾ, ਬਰਗਰ ਬੁਰਗਰ, ਕਦੇ ਸਾਨੂੰ ਸੁਲਾਹ ਵੀ ਨਹੀਂ ਮਾਰੀ।
ਡੈਡੀ, ਜਦੋਂ ਉਹ ਨਹੀਂ ਸੋਚਦਾ ਸਾਡੇ ਬਾਰੇ ਤੇ ਅਸੀਂ ਕਿਉਂ ਸੋਚੀਏ ਉਹਦੇ ਬਾਰੇ?
ਉਹ ਤੇ ਨਾ
ਉਹ ਤੁਸੀਂ ਕਰੋ ਇੰਜੋਏ, ਠੀਕ ਆ, ਖਾਓ ਤੁਸੀਂ।
ਉਹ ਤੇ ਨਾ ਲਾਗੋਂ ਹੀ ਲੰਘ ਜਾਂਦਾ ਇਦਾਂ ਵੀ ਜਿੱਦਾਂ ਮੈਂ ਕਦੇ ਜਾਣਦਾ ਹੀ ਨਹੀਂ ਇਹਨਾਂ ਨੂੰ।
ਉਹ ਗੱਲ ਮੰਨਦਾ ਕਿਸੇ ਦੀ? ਉਹ ਚਲੋ ਛੱਡੋ, ਐਵੇਂ ਮੂਡ ਖਰਾਬ ਨਾ ਕਰੋ। ਇੰਨੀ ਤਿਆਰੀ ਤੁਰੀ ਕੀਤੀ ਆ ਨਾ, ਤੇ ਆਪਾਂ ਆਪਣਾ ਇੰਜੋਏ ਕਰੀਏ।
ਚੱਲ ਸਹੀ ਗੱਲ ਆ।
ਆਹੋ।
ਗੀਤੇ, ਜਾ ਹੋਰ ਕੀ ਲੈ ਕੇ ਆਇਆ ਖਾਣ ਪੀਣ ਲਈ?
ਹੋਰ ਵੀ ਮੰਮੀ ਸਮੋਸੇ ਸਮਾਸੇ ਲਿਆਂਦੇ ਆ, ਮੈਂ ਫੜ ਲਿਆਉਣਾ ਵਾ ਤੇ ਨਾਲੇ ਗਿਫਟ ਲੈ ਆਵਾਂ ਇਹਦਾ ਅੰਦਰੋਂ।
ਅੱਛਾ ਅੱਛਾ, ਜਾ ਲੈ ਆ।
ਇਹ ਗੁਬਾਰਿਆਂ ਦਾ ਰਸ਼ ਬੜਾ ਪਾਤਾ ਤੇ।
ਚੱਲ ਇਹ ਸੋਹਣੇ ਲੱਗਣ ਡੇ ਬੜੇ।
ਤਜਿੰਦਰ, ਵੇਖ ਲਓ, ਸਾਰੇ ਉੱਧਰ ਬਰਥਡੇ ਮਨਾਉਂਦੇ ਆ ਤੇ ਸਾਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ ਆ। ਚੱਲ ਜੇ ਵੱਖ ਕਰ ਵੀ ਦਿੱਤਾ ਸਾਨੂੰ ਤਾਂ ਘੱਟੋ ਘੱਟ ਆਪਣੀ ਖੁਸ਼ੀਆਂ ਵਿੱਚ ਤੇ ਸ਼ਾਮਲ ਕਰ ਲੈਣ। ਉਹਨਾਂ ਨੇ ਤਾਂ ਪੱਕਾ ਹੀ ਰਿਸ਼ਤਾ ਤੋਰਤਾ ਸਾਡੇ ਨਾਲ। ਮੇਰੇ ਕਰਕੇ ਤੁਸੀਂ ਇੱਥੇ ਬੈਠੇ ਜੇ, ਨਹੀਂ ਤਾਂ ਤੁਸੀਂ ਵੀ ਉੱਥੇ ਬਹਿਣਾ ਸੀ ਅੱਜ ਉਹਨਾਂ ਦੇ ਵਿੱਚ।
ਹਾਂ ਯਾਰ, ਇਹ ਤੇ ਹੈ। ਜਦੋਂ ਸਾਂਝਾ ਪਰਿਵਾਰ ਹੁੰਦਾ ਹੈ ਨਾ, ਤੇ ਸਾਰੇ ਦੁੱਖ ਸੁੱਖ ਵਿੱਚ ਸਾਂਝੇ ਹੁੰਦੇ ਆ, ਤੇ ਕਿੰਨਾ ਵਧੀਆ ਲੱਗਦਾ ਘਰ। ਪਰ ਇੱਥੇ ਤੇ ਸਭ ਕੁਝ ਅੱਡ ਅੱਡ ਹੋ ਗਿਆ। ਚਲੋ ਕੋਈ ਗੱਲ ਨਹੀਂ, ਮਨਾ ਲੈਣ ਦੋ ਵੱਡੇ ਉਹਨਾਂ ਨੂੰ। ਕੀ ਕਹਿ ਸਕਦੇ ਹੁਣ। ਚਲ ਇੰਨਾ ਸ਼ੁਕਰ ਆ ਕਿ ਆਪਣੀ ਰਸੋਈ ਇੱਥੇ ਲੱਗ ਗਈ ਆ ਆਪਣੇ ਕਮਰੇ ਵਿੱਚ। ਮੈਨੂੰ ਪਤਾ ਕਿੰਨਾ ਦੁੱਖ ਲੱਗਾ ਸੀਗਾ ਜਦੋਂ ਮੈਨੂੰ ਉਦਣ ਘਰ ਆ ਕੇ ਪਤਾ ਲੱਗਾ ਕਿ ਤੁਸੀਂ ਮੀਂਹ ਵਿੱਚ ਸਾਰਾ ਸਮਾਨ ਚੁੱਕ ਕੇ ਅੰਦਰ ਲਿਆਂਦਾ।
ਚਲੋ ਕੋਈ ਗੱਲ ਨਹੀਂ ਤਜਿੰਦਰ, ਆਪੇ ਸਾਰਾ ਕੁਝ ਠੀਕ ਹੋ ਜਾਏਗਾ।
ਤੁਹਾਡਾ ਕੇਕ ਖਾਣ ਦਾ ਮਨ ਆ ਨਾ, ਮੈਂ ਹੁਣੇ ਜਾ ਕੇ ਕੇਕ ਫੜ ਲਿਆਉਣਾ ਆ।
ਨਹੀਂ ਤਜਿੰਦਰ, ਮੈਂ ਨਹੀਂ ਕੇਕ ਖਾਣਾ।
ਮੈਨੂੰ ਪਤਾ ਹੈ ਤੁਹਾਨੂੰ ਕੇਕ ਬਹੁਤ ਜ਼ਿਆਦਾ ਪਸੰਦ ਆ, ਮੈਂ ਲੈ ਕੇ ਆਉਣਾ ਹੁਣੇ।
ਤੇ ਪਰ ਲੈ ਕੇ ਕਿੱਥੋਂ ਆਓਗੇ? ਪੈਸੇ ਕਿੱਥੋਂ ਆਏ?
ਉਹ ਪੈਸੇ ਵੀ ਹੈਗੇ ਆ ਮੇਰੇ ਕੋਲ ਯਾਰ, ਮੈਂ ਲੈ ਕੇ ਆਉਣਾ।
ਤੁਹਾਡੇ ਕੋਲ ਪੈਸੇ ਕਿੱਥੋਂ ਆਏ?
ਉਹ ਜਿਹੜੀ ਮੇਰੀ ਘੜੀ ਨਹੀਂ ਸੀ, ਉਹ ਵੇਚਤੀ ਮੈਂ।
ਹੂੰ। ਕਿਉਂ ਤਜਿੰਦਰ, ਤੁਹਾਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਉਹ ਯਾਰ ਟਾਈਮ ਹੀ ਵੇਖਣਾ ਹੁੰਦਾ ਆ, ਟਾਈਮ ਫੋਨ ਤੋਂ ਵੇਖ ਲਈਦਾ ਆ, ਘੜੀ ਕੀ ਕਰਨੀ ਆਪਾਂ?
ਪਰ ਫਿਰ ਵੀ ਤੁਸੀਂ ਘੜੀ ਕਾਹਲੀ ਵੇਚੀ ਆਪਣੀ? ਮੈਨੂੰ ਪਤਾ ਤੁਹਾਨੂੰ ਕਿੰਨੀ ਪਸੰਦ ਸੀ ਉਹ।
ਯਾਰ ਜਦੋਂ ਜੇਬ 'ਚ ਆਨਾ ਨਹੀਂ ਆ ਤੇ ਘੜੀਆਂ ਵਿਖਾ ਕੇ ਕੀ ਕਰਨਾ ਵਾ? ਕਿਹਨੂੰ ਵਿਖਾਉਣੀਆਂ ਸੀ ਘੜੀਆਂ?
ਹਾਂ, ਇਹ ਤੇ ਗੱਲ ਤੁਹਾਡੀ ਠੀਕ ਆ। ਚਲੋ ਜੇ ਹੁਣ ਤੁਸੀਂ ਘੜੀ ਵੇਚ ਹੀ ਦਿੱਤੀ ਆ ਨਾ, ਤਾਂ ਉਹ ਜਿਹੜੇ ਪੈਸੇ ਬਚੇ ਨੇ ਉਹ ਬਚਾ ਕੇ ਰੱਖ ਲਓ, ਫਾਲਤੂ ਖਰਚਾ ਨਾ ਕਰੋ। ਕੇਕ ਕੋਈ ਜ਼ਰੂਰੀ ਥੋੜ੍ਹੀ ਆ, ਉਹ ਤੁਸੀਂ ਸਬਜ਼ੀ ਲੈ ਆਓ। ਨਾਲੇ ਤੁਹਾਨੂੰ ਪਤਾ ਜੇ ਤੁਸੀਂ ਬਿਮਾਰ ਹੋ ਗਏ ਸੀ ਤੁਹਾਡੇ ਕੋਲ ਇੱਕ ਰੁਪਈਆ ਨਹੀਂ ਸੀ ਦਵਾਈ ਲੈਣ ਵਾਸਤੇ। ਹੁਣ ਆਪਾਂ ਸੇਵਿੰਗ ਕਰਨੀ ਸਿੱਖੀਏ, ਫਿਰ ਹੀ ਆਪਣੇ ਚੰਗੇ ਦਿਨ ਆਉਣਗੇ।
ਹਾਂ ਇਹ ਤੇ ਹੈ ਯਾਰ। ਚਲੋ ਫਿਰ ਇਦਾਂ ਕਰਦੇ ਆ, ਦੋਵੇਂ ਜਣੇ ਚੱਲਦੇ ਆ, ਨਾਲੇ ਸਬਜ਼ੀ ਲਿਆਵਾਂਗੇ, ਨਾਲੇ ਗੋਲ ਗੱਪੇ ਖਾਵਾਂਗੇ। ਹੁਣ ਇਹ ਨਾ ਕਿਹੋ ਵੀ ਗੋਲ ਗੱਪੇ ਵੀ ਫਾਲਤੂ ਖਰਚਾ ਆ, ਸਿਰਫ ਵੀਹ ਰੁਪਏ ਲੱਗਣੇ ਆ। ਆ ਜਾਓ।
ਚਲੋ।
ਮੈਂ ਤੇ ਇਹਨਾਂ ਨੂੰ ਕਿਹਾ ਸੀ ਵੀ ਸੋਨੇ ਦੀ ਰਿੰਗ ਲੈ ਕੇ ਆਇਓ, ਤੇ ਮੰਮੀ ਹੁਣਾਂ ਦੇ ਸਾਹਮਣੇ ਮੈਨੂੰ ਸੋਨੇ ਦੀ ਰਿੰਗ ਦੇ ਦੇਣ ਲੱਗੇ ਆ। ਪਤਾ ਨਹੀਂ ਕੀ ਕਰੀ ਜਾਂਦੇ ਨੇ, ਕੋਈ ਸਮਝ ਹੀ ਨਹੀਂ ਲੱਗਣ ਦੀ।
ਆ ਲੈ ਫੜ ਸਿਮੀ ਤੇਰਾ ਗਿਫਟ।
ਲੈ ਆਹ ਗਿਫਟ ਲਿਆਇਓ ਮੇਰੇ ਵਾਸਤੇ? ਆਹ ਕੀ ਸਾਰਾ ਨਿਆਣਿਆਂ ਵਾਲਾ ਸਮਾਨ ਚੁੱਕ ਲਿਆਇਓ?
ਤੇ ਸਾਰੀ ਦਿਹਾੜੀ ਤੂੰ ਕੁਰਕੁਰੇ ਖਾਂਦੀ ਰਹਿੰਦੀ ਆ, ਜੇ ਮੈਂ ਸ਼ਹਿਰ ਚਲ ਜਾਂ ਤਾਂ ਮੈਨੂੰ ਫੋਨ ਕਰਕੇ ਸਮਾਨ ਮੰਗਾਉਣੀ ਆ। ਵੇਖ ਤੇ ਸਹੀ, ਸਾਰੀਆਂ ਆਈਟਮਾਂ ਮੈਂ ਤੇਰੇ ਮਤਲਬ ਦੀਆਂ ਲੈ ਕੇ ਆਇਆ ਵਾਂ।
ਚਲੋ ਠੀਕ ਹੈ, ਦੇ ਦਿਓ ਫਿਰ, thank you.
ਚਲੋ ਜੀ, ਆ ਪਾ ਲਿਆ ਹੁਣ।
ਹਾਂ, ਪਾਉਣ ਲੱਗੀ ਬਸ।
ਸਿੰਮੀ, ਆ ਸਮੋਸੇ ਪਏ ਵਿੱਚ ਇਹਦੇ।
ਤੇ ਕੋਈ ਗੱਲ ਨਹੀਂ, ਪਏ ਰਹਿਣ ਦੋ, ਫਿਰ ਕੀ ਹੈ।
ਹਾਂ, ਆ ਬੈਗ ਫੜੇਂਗੇ ਤਾਂ ਹੀ ਖੋਲੂੰਗਾ। ਕੱਢ ਚਾਬੀ ਤੇਰੇ ਕੋਲ ਆ?
ਨਹੀਂ ਭਾਜੀ, ਤੁਹਾਨੂੰ ਤੁਹਾਡੇ ਕੋਲ ਤੁਹਾਡੇ ਕੋਲ
ਆਹੋ, ਮੇਰੇ ਕੋਲ ਹੀ ਆ।
ਮੀਂਹ ਚ ਖਲੋ ਕੇ ਲੱਭੋ ਚਾਬੀ, ਮੀਂਹ ਚ ਖਲੋ ਕੇ ਲੱਭੋ ਚਾਬੀ।
ਹੂੰ, ਚੱਲ ਆ ਜਲਦੀ।
ਔਨ ਤੇ ਕਰੋ ਪਹਿਲੇ, ਓਪਨ ਕਰੋ।
Night shoot with rain ਘੈਂਟ ਕੰਮ।
ਲੱਤ ਰਹਿਣ। ਮੇਰਾ ਫੋਨ ਤੁਹਾਡੇ ਕੋਲ ਨਾ ਪੱਕਾ?
ਹਾਂ,
ਚਾਰਜਰ, ਹਾਂ ਕਾਢੂ ਚਾਰਜਰ ਪਹਿਲੇ ਸਾਰੇ ਚਾਰਜਰ ਮੇਰੇ ਫੋਨ ਦਾ ਹੀ ਜਰਾ ਉੱਥੇ
ਆ ਲੈ
ਪਾਏ ਹੋਣੇ ਪਾਇਆ ਮੇਰੇ।
ਪਿਆ ਸੀ ਸਾਰਾ ਕੁਝ। ਠੀਕ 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 ਆ, ਪਾਇਆ ਉਹ ਮੇਰਾ ਸਾਰਾ ਕੁਝ ਹੈਗਾ।
ਚਾਰਜਰ ਚੈੱਕ ਕਰ ਲੈ ਯਾਰ ਇੱਕ ਵਾਰੀ। ਇੱਕ ਬੈੱਡ ਤੇ ਪਿਆ ਸੀ, ਉਹ ਕਿਹਦਾ ਹੈਗਾ?
ਚਲੋ
ਪੱਕੀ ਗੱਲ ਹੈ ਨਾ?
ਵੇਖੀ ਜਾਊ,
ਵੇਖੀ ਨਹੀਂ ਜਾਓ।
ਵੇਖੀ ਜਾਓ ਬਸ ਫਿਰ।
ਚਾਰਜਰ ਨਾ ਰਹੇ ਹੋਰ ਜੋ ਮਰਜ਼ੀ ਰਹਿ ਜੇ, ਚਾਰਜਰ ਬਿਨਾਂ ਗਤੀ ਨਹੀਂ ਹੈਗੀ।
ਨਹੀਂ, ਮੈਂ ਚਲਾ ਲੈਂਦੀ ਕੰਮ। ਚਲੋ।
ਸਿਮੀ, ਅਮਰ ਉੱਥੇ ਹੀ ਆ ਕਿ ਤੈਨੂੰ ਗਾਂਹ ਲਾਉਣਾ ਪੈਣਾ ਵਾ?
ਪਤਾ ਨਹੀਂ, ਅਮਰ ਕੋ ਪੁੱਛ ਪੁੱਛਿਆ ਹੀ ਨਹੀਂ ਕਿਤੇ।
ਪੁੱਛ ਲੈ ਨਾ ਫੋਨ ਕਰਕੇ।
ਹੈਲੋ, ਕਿੱਥੇ ਹੋ? ਨਹੀਂ ਨਹੀਂ, ਆ ਜਾਂਗੀ ਪੁਲ ਥੱਲੇ, ਪੁਲ ਥੱਲੇ ਖਲੋ, ਆ ਗਈ।